ਟ੍ਰਿਪਲ ਜ਼ੀਰੋ ਅਤੇ ਸਰਹੰਦ ਨਹਿਰ ਨਹਿਰੀ ਦੀ ਬੁਰਜੀ ਜ਼ੀਰੋ ਡਬਲ ਵਨ ਨਾਈਨ ਸੈਵਨ ਡਬਲ ਜ਼ੀਰੋ ਤੱਕ ਦੀ ਰੀਚ ਵਿੱਚ ਪੈਂਦੇ ਪੁਲ ਠੀਕ ਹਾਲਾਤ ਵਿੱਚ ਹਨ।
ਮੰਤਰੀ ਜੀ, ਮੰਤਰੀ ਜੀ,
ਇਹਨਾਂ ਉੱਪਰ ਟ੍ਰੈਫਿਕ ਚੱਲ ਰਿਹਾ ਹੈ। Relining of Rajasthan feeder farm R D ਇੱਕ ਸੌ ਉਨਾਸੀ ਟ੍ਰਿਪਲ ਜ਼ੀਰੋ ਤੋਂ ਚਾਰ ਸੌ ਛਿਆਨਵੇਂ ਟ੍ਰਿਪਲ ਜ਼ੀਰੋ।
ਹਾਂਜੀ ਮੰਤਰੀ ਜੀ, ਮੇਰਾ ਖਿਆਲ ਤੁਹਾਡਾ ਜਵਾਬ ਚਲਾ ਗਿਆ ਤੇ ਸਪਲੀਮੈਂਟਰੀ ਲੈ ਲੈਣੇ ਇਸ 'ਚ।
ਬਸ ਜਦੋਂ ਹੀ ਵੈਸੇ ਤਾਂ ਮਾਨਯੋਗ ਮੈਂਬਰ ਸਾਹਿਬ, ਜਦੋਂ ਹੀ ਉਧਰੋਂ ਫੰਡਾਂ ਦੀ ਪ੍ਰਵਾਨਗੀ ਆਉਂਦੀ ਹੈ ਜੀ, ਇਹ ਕੰਮ ਆ ਜਿਹੜਾ ਕਰਵਾ ਕੇ ਅਸੀਂ ਤਾਂ ਤਿਆਰ ਬੈਠੇ ਹਾਂ ਜੀ।
ਜੀ।
ਸਭ ਤੋਂ ਉਧਰੋਂ ਰਾਜਸਥਾਨ ਪੱਤਰ ਵਿਹਾਰ ਜਿਹੜਾ ਚੱਲ ਰਿਹਾ, ਜਿਹੜੇ ਸਾਡੇ ਅਫਸਰ ਸਾਹਿਬਾਨ ਨੇ ਉਹਨਾਂ ਨਾਲ ਲਗਾਤਾਰ ਉਹਨਾਂ ਦੇ ਟੱਚ 'ਚ ਨੇ, ਜਦੋਂ ਹੀ ਫੰਡ ਆਉਂਦਾ ਅਸੀਂ ਬਣਾ ਕੇ ਦੇਵਾਂਗੇ।
ਸਪਲੀਮੈਂਟਰੀ ਦੱਸੋ ਜੀ। ਜੀ ਠੀਕ ਹੈ ਜੀ, Thank you.
ਮਾਨਯੋਗ ਸਪੀਕਰ ਸਾਹਿਬ, ਮੈਂ ਮੰਤਰੀ ਸਾਹਿਬ ਤੋਂ ਇਹ ਕਹਿਣਾ ਮੈਂ ਵੀ ਜਿਹੜੇ ਪੁਲ ਜਦੋਂ ਪੈਸੇ ਆਉਣਗੇ ਚਲੋ ਉਦੋਂ ਕਰਦੇ ਆ ਜੀ, ਪਰ ਜਿਹੜੀਆਂ ਗਰਿੱਲਾਂ ਵਾ ਉਹ ਕਿਸੇ ਤਰੀਕੇ ਪਹਿਲਾਂ ਲਵਾਤੀਆਂ ਜਾਣ, ਕਿਉਂਕਿ ਕਾਫੀ ਨੁਕਸਾਨ ਹੋ ਚੁੱਕਾ, ਬਹੁਤ ਸਾਰੇ ਬੰਦੇ ਨਹਿਰਾਂ ਵਿੱਚ ਡਿੱਗ ਚੁੱਕੇ, ਸਾਈਡਾਂ ਤੇ ਗਰਿੱਲਾਂ ਹੈ ਨਹੀਂ ਗੀਆਂ ਬਹੁਤ ਸਾਰੇ।
ਹਾਂਜੀ ਕਟਾਰੀਆ ਜੀ। ਜੀ, thank you ਜੀ। ਠੀਕ, ਬੈਠੋ। ਗਰਿੱਲਾਂ ਪਹਿਲਾਂ ਲੱਗ ਸਕਦੀਆਂ ਮੰਤਰੀ ਜੀ? ਮੰਤਰੀ ਜੀ
ਕੱਲ੍ਹ ਹੀ ਉੱਥੇ ਜਾ ਕੇ ਆਪਣੇ ਅਫਸਰ ਸਾਹਿਬਾਨ ਭੇਜ ਕੇ ਸਾਰਾ ਦਿਖਾ ਲੈਂਦੇ ਹਾਂ। ਜੋ ਵੀ ਕੰਮ ਪਹਿਲਾਂ ਹੋਣ ਵਾਲਾ ਉਹ ਪਹਿਲਾਂ ਕਰਵਾ ਦਾਂਗੇ, ਕੋਈ ਚੱਕਰ ਹੀ ਨਹੀਂ ਹੈ ਸਰ।
ਠੀਕ ਹੈ ਜੀ, thank you. ਬੈਠੋ ਜੀ, ਬੈਠੋ। ਸਰ ਗੁਰਪ੍ਰੀਤ ਸਿੰਘ ਬਣਾਵਾਲੀ।
ਮਾਣਯੋਗ ਸਪੀਕਰ ਸਾਹਿਬ, ਇੱਕ ਹਜ਼ਾਰ ਅਠਾਰਾਂ ਮੇਰਾ ਸਵਾਲ ਆ ਕਿ ਹਲਕਾ ਸਰਦੂਲਗੜ੍ਹ ਦੇ ਜਿਹੜੇ ਵਾਟਰ ਬਾਕਸਾਂ ਨੂੰ ਟਿਊਬਵੈੱਲ ਦਾ ਪਾਣੀ ਪੀਣ ਵਾਲਾ ਮਿਲਦਾ, ਕੀ ਉਹਨਾਂ ਨੂੰ ਨਹਿਰੀ ਪਾਣੀ ਦੇਣ ਦੀ ਕੋਈ ਤਜਵੀਜ਼ ਹੈ ਕਿ ਨਹੀਂ?
ਮੰਤਰੀ ਜੀ, ਵੈਸੇ ਇਹਨਾਂ ਦਾ ਜਵਾਬ ਤਾਂ ਆ ਗਿਆ, ਸਪਲੀਮੈਂਟਰੀ ਲੈ ਲਓ।
ਮੇਰੇ ਕੋਲੇ ਆ ਗਿਆ ਜੀ, ਇਹ ਤਾਂ ਤੋੜ ਕੇ ਜਵਾਬ ਦਿੱਤਾ। ਮੇਰੀ ਬੇਨਤੀ ਇਹ ਹੈ ਜੀ, ਮੇਰੀ ਬੇਨਤੀ ਇਹ ਹੈ ਜੀ, ਸਾਡੇ ਪਿੰਡ ਆ ਗਏ ਫਤਿਹਪੁਰ, ਲੋਹਗੜ੍ਹ, ਆਲੂਪੁਰ, ਫੂਸ ਮੰਡੀ, ਬਰਨ, ਜਮਾ ਬਿਲਕੁਲ ਭਾਖੜਾ ਦੇ ਉੱਪਰ ਪੈਂਦੇ ਆ ਜੀ।
ਤੋੜ ਕੇ ਜਾ ਚਲ
ਭਾਖੜਾ ਕੋਲ ਦੀ ਲੰਘਦੀ ਆ, ਜਿਵੇਂ ਗੰਗਾ ਦੇ ਕਿਨਾਰੇ ਡੁਬਕੀ ਲਾਉਣ ਤੋਂ ਰਹਿੰਦੇ ਆ।
ਬੈਠੋ
ਮੇਰਾ ਕਹਿ ਕੇ ਇੱਕ ਟੀਮ ਭੇਜ ਕੇ ਲੋਕਾਂ ਨਾਲ ਪਬਲਿਕ ਮੀਟਿੰਗ ਕਰਕੇ ਕਿ ਲੋਕਾਂ ਨੂੰ ਕੀ ਬਿਮਾਰੀਆਂ ਟਿਊਬਵੈੱਲ ਨਾਲ, ਇਹਨਾਂ ਨੂੰ ਜਲਦੀ ਨਹਿਰੀ ਪਾਣੀ ਨਾਲ ਜੋੜਿਆ ਜਾਵੇ ਜੀ।
ਜੀ, ਠੀਕ,
ਇੱਕ ਟੀਮ ਭੇਜ ਕੇ ਸਰਵੇ ਕਰਵਾਇਆ ਜਾਵੇ।
Thank.
ਧੰਨਵਾਦ।
ਮੰਤਰੀ ਜੀ, ਟੀਮ ਭੇਜ ਕੇ ਸਰਵੇ ਕਰਾਉਂਗੇ? ਬ੍ਰਹਮ ਸ਼ੰਕਰ ਜੰਪਾ ਜੀ।
ਸਰ,
ਜੀ
ਕੋਈ ਵਾਟਰ ਵਰਕਸ ਇੱਦਾਂ ਦਾ ਜਿਹਦੇ 'ਤੇ ਅਸੀਂ ਚਾਹੁੰਦੇ ਨਹੀਂ ਵੀ ਸਭ ਤੋਂ ਅੱਛਾ ਪਾਣੀ ਮਿਲਣਾ ਚਾਹੀਦਾ।
ਜੀ
ਸਭ ਤੋਂ ਬੜੀ ਗੱਲ ਇਹ ਹੈ ਕਿ ਉੱਥੇ ਤਕਰੀਬਨ ਸਤਾਹਠ ਜਲ ਸਕੀਮਾਂ ਹੈਗੀਆਂ, ਜਿਹ 'ਚ ਬਾਹਠ ਪਿੰਡ ਪੈਂਦੇ ਆ, ਔਰ ਸੱਠ ਸਕੀਮਾਂ ਨੂੰ ਆਲਰੇਡੀ ਜਿਹੜਾ ਹੈ ਪਾਣੀ, ਨਹਿਰੀ ਪਾਣੀ ਦਿੱਤਾ ਜਾ ਰਿਹਾ, ਪੀਣ ਵਾਲਾ ਸਰਫੇਸ ਵਾਟਰ ਦਿੱਤਾ ਜਾ ਰਿਹਾ।
ਜੀ ਜੀ ਠੀਕ ਹੈ
ਨੰਬਰ ਇੱਕ। ਨੰਬਰ ਦੋ, ਉਹਦੇ ਵਿੱਚ ਜਿਹੜੇ ਸੱਤ ਪਿੰਡ ਟਿਊਬਵੈੱਲ, ਜਿਹਨਾਂ ਦਾ ਟਿਊਬਵੈੱਲ ਤੋਂ ਪਾਣੀ ਜਾ ਰਿਹਾ, ਉਹਨਾਂ 'ਚ ਛੇ ਟਿਊਬਵੈੱਲਾਂ ਦਾ ਪਾਣੀ ਬਿਲਕੁਲ ਪ੍ਰੋਪਰ ਹੈ, ਉਹਦੀ ਚੈਕਿੰਗ ਹੁੰਦੀ ਰਹਿੰਦੀ ਹੈ ਲਗਾਤਾਰ।
ਜੀ।
ਔਰ ਇੱਕ ਜਿਹੜਾ ਟਿਊਬਵੈੱਲ ਹੈ ਜਿਹਦਾ ਪਾਣੀ ਪੀਣ ਯੋਗ ਨਹੀਂ ਹੈ, ਉੱਥੇ ਆਰ ਓ ਲਗਾਇਆ ਗਿਆ, ਉੱਥੇ ਆਰ ਓ ਦਾ ਪ੍ਰੋਵੀਜ਼ਨ ਹੈ।
ਜੀ, ਠੀਕ ਹੈ ਜੀ,
ਉਹਨੂੰ ਵੀ ਜਲਦ ਅਗਰ ਕੋਈ ਇੱਦਾਂ ਦੀ ਤਜਵੀਜ਼ ਬਣਾਵਾਂਗੇ, ਲੇਕਿਨ ਇੱਕ ਟਿਊਬਵੈੱਲ ਰਹਿੰਦਾ, ਉਹਨੂੰ ਵੀ ਜਲਦ ਕਰਨ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਹਾਲੇ ਤੱਕ ਕੋਈ ਤਜਵੀਜ਼ ਨਹੀਂ ਹੈ, ਕਿਉਂਕਿ ਨਹਿਰੀ ਪਾਣੀ ਦੇਣ ਲਈ, ਸਰਫੇਸ ਵਾਟਰ ਦੇਣ ਲਈ ਤਜਵੀਜ਼ ਵੱਡੀ ਬਣਾਉਣੀ ਪੈਂਦੀ।
Thank thank you, thank you, thank you. Sardar Pratap Singh Bajwa.
ਸਰ, ਨੌਂ ਸੌ ਤੀਹ ਨੰਬਰ।
ਕੁਐਸਚਨ ਪੜ੍ਹਨਾ ਚਾਹੋਗੇ?
ਨਹੀਂ ਜੀ, ਪੜ੍ਹਿਆ।
ਜੀ। ਸਰਦਾਰ ਲਾਲਜੀਤ ਸਿੰਘ ਭੁੱਲਰ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ, ਜਵਾਬ ਦੇਣਗੇ। ਜਵਾਬ ਤੁਹਾਡੇ ਕੋਲ ਆ ਗਿਆ ਹੋਣਾ, ਸਪਲੀਮੈਂਟਰੀ ਹੈ ਤਾਂ ਪੁੱਛ ਲਓ ਜੀ।
ਸਰ, ਇਸ ਤਰ੍ਹਾਂ ਕਿ ਮੇਰੇ ਹਲਕੇ ਦੇ ਇੱਕ ਸਾਰਿਆਂ ਨਾਲੋਂ ਵੱਡਾ ਕਸਬਾ ਕਾਹਨੂੰਵਾਨ, ਉਹਦੇ ਵਿੱਚ ਕੋਈ ਚਾਰ ਪੰਜ ਏਕੜ ਬੜੀ ਕੀਮਤੀ ਜ਼ਮੀਨ ਤੇ ਮਹਿਕਮਾ ਇਹਨਾਂ ਦਾ ਜਿਹੜਾ ਡਿਵੈਲਪਮੈਂਟ ਤੇ ਪੰਚਾਇਤ ਦਾ, ਬੀਡੀਪੀਓ ਤੇ ਸੈਕਟਰੀ ਨੇ ਰਲ ਕੇ ਸਰਪੰਚ ਦੇ ਨਾਲ ਕਬਜ਼ਾ ਉੱਥੇ ਕਰਾਇਆ।
ਜੀ।
ਇਹ ਛੇ ਮਹੀਨੇ ਹੋ ਚੁੱਕੇ ਨੇ। ਇਹ ਡੀਸੀ ਸਾਹਿਬ ਨਾਲ ਮੈਂ ਗੱਲ ਕੀਤੀ, ਉਹਨਾਂ ਏਡੀਸੀ ਡਿਵੈਲਪਮੈਂਟ ਦੀ ਡਿਊਟੀ ਲਗਾਈ। I am thankful, ਜਿਹੜਾ ਏਡੀਸੀ ਡਿਵੈਲਪਮੈਂਟ ਸੀ ਉਸ ਨੇ ਰਿਪੋਰਟ ਦਿੱਤੀ, ਜਿਹਦੇ ਵਿੱਚ ਉਹਨਾਂ ਇੰਡਿਕਟ ਕੀਤਾ ਸਰਪੰਚ ਨੂੰ ਵੀ, ਬੀਡੀਪੀਓ ਨੂੰ ਵੀ ਤੇ ਸੈਕਟਰੀ ਨੂੰ। ਮੇਰੀ ਗੁਜ਼ਾਰਿਸ਼ ਇੰਨੀ ਹੈ ਭੁੱਲਰ ਸਾਹਿਬ ਤੁਹਾਡੇ ਕੋਲ ਕਿ ਜਿਹੜੀ ਇਨਕੁਆਰੀ ਏਡੀਸੀ ਨੇ ਕਰਕੇ ਇੰਡਿਕਟ ਕੀਤਾ, ਤੁਸੀਂ ਖੁਦ ਐਕਸੈਪਟ ਕਰ ਲਈ, ਉਹਨੂੰ ਹੁਣ ਤੁਸੀਂ ਡੀਡੀਪੀਓ ਨੂੰ ਘੱਲ ਦਿੱਤਾ। ਜੇ ਥਾਣੇਦਾਰ ਨੇ ਇੰਡਿਕਟ ਕੀਤਾ, ਹੌਲਦਾਰ ਕੋਲ ਤੇ ਜਾਂਦੀ ਨਹੀਂ। It should have either gone to the director or it should have gone to the secretary of the department. Number one ਇਹ ਹੈ ਕਿ ਅਜੇ ਤੱਕ ਉਹ ਐਨਕਰੋਚਮੈਂਟ ਜਿਹੜੀ ਹੈ, ਕਬਜ਼ਾ ਅਜੇ ਤੱਕ ਨਹੀਂ ਹਟਾਇਆ ਗਿਆ। ਡੀਸੀ ਸਾਹਿਬ ਨੇ ਮੈਨੂੰ ਯੈਸ ਕੀਤੀ, ਤੁਹਾਨੂੰ ਈਵਨ ਆਨਰੇਬਲ ਹਾਈ ਕੋਰਟ ਨੂੰ ਸਾਨੂੰ ਸਰ ਦਰਵਾਜ਼ੇ ਖਟਖਟਾਣੇ ਪਏ। ਉਹਨਾਂ ਦੀ ਡਾਇਰੈਕਸ਼ਨਸ ਵੀ ਤੁਹਾਨੂੰ ਐਜ਼ ਅ ਮਿਨਿਸਟਰ ਆ ਚੁੱਕੀਆਂ ਨੇ ਕਿ ਕਬਜ਼ਾ ਹਟਾਓ ਤੇ ਇਹਨਾਂ ਮਹਿਕਮੇ ਤੇ, ਸਰਪੰਚ ਉੱਤੇ, ਬੀਡੀਪੀਓ ਤੇ ਤੇ ਜਿਹੜਾ ਪੰਚਾਇਤ ਸੈਕਟਰੀ ਇਹਦੇ ਤੇ ਤੁਸੀਂ ਬਕਾਇਦਾ ਤੌਰ ਆਪਣਾ ਡਿਪਾਰਟਮੈਂਟਲ ਇਹਦੇ ਤੇ ਜਿਹੜਾ ਐਕਸ਼ਨ ਕਰੋ ਜੀ। ਕਾਈਂਡਲੀ ਇਹ ਮੈਨੂੰ ਦੱਸੋ ਕਦੋਂ ਤੱਕ ਕਬਜ਼ਾ ਹਟਵਾ ਦੋਗੇ ਤੇ ਜਿਹੜਾ ਡਿਪਾਰਟਮੈਂਟਲ ਐਕਸ਼ਨ ਹੈ ਆਪਣੇ ਬੀਡੀਪੀਓ ਤੇ ਸੈਕਟਰੀ ਤੋਂ ਕਦੋਂ ਤੱਕ ਹੋ ਜਾਏਗਾ? ਕਾਈਂਡਲੀ ਇੰਨੀ ਗੱਲ ਬਸ ਮੈਂ ਪੁੱਛਣਾ ਚਾਹੁੰਦਾ।
ਪ੍ਰਸ਼ਨ ਕਾਲ ਖਤਮ ਹੁੰਦਾ ਹੈ। ਬਾਕੀ ਰਹਿੰਦੇ ਪ੍ਰਸ਼ਨ ਦੇਣਾ ਚਾਹੁੰਦੇ ਹੋ, ਬੋਲੋ।
ਮਾਨਯੋਗ ਸਪੀਕਰ ਸਾਹਿਬ, ਇਹ ਮਾਨਯੋਗ ਮੈਂਬਰ ਸਾਹਿਬ ਨੇ ਜਿਹੜੀ ਗੱਲ ਕੀਤੀ, ਵਾਕਈ ਉਹ ਧਿਰ ਕਬਜ਼ਾ ਕਰ ਰਹੀ ਸੀ ਤੇ ਜਦੋਂ ਪਤਾ ਲੱਗਾ ਕਬਜ਼ਾ ਕਰ ਰਹੇ ਆ ਤੇ ਮੈਂ ਆਪ ਖੁਦ ਡੀਐਸਪੀ ਸਾਹਿਬ ਨਾਲ, ਏਡੀਸੀ ਸਾਹਿਬ ਨਾਲ ਰਾਬਤਾ ਕੀਤਾ ਵੀ ਇਹ ਜਿਹੜੀ ਜ਼ਮੀਨ ਹੈ ਆਬਾਦੀ ਦੇ ਦੀ ਆ, ਸਾਡੀ ਪੰਚਾਇਤੀ ਜ਼ਮੀਨ ਹੈ, ਇਸ ਤੇ ਜਿਹੜਾ ਵੀ ਬੰਦਾ ਕਬਜ਼ਾ ਕਰ ਰਿਹਾ ਉਹਨੂੰ ਜਲਦ ਤੋਂ ਜਲਦ ਰੋਕਿਆ ਜਾਵੇ।
ਬੋਲੋ।
ਉਹਨੂੰ ਜਾ ਕੇ ਰੋਕਿਆ ਗਿਆ। ਉਹਦੇ ਬਾਅਦ ਉਹ ਬੰਦੇ ਜਿਹੜੇ ਕਬਜ਼ਾ ਕਰ ਰਹੇ ਸਨ, ਉਹਨਾਂ ਨੇ ਕੋਰਟ ਦੇ ਵਿੱਚੋਂ ਕੋਈ ਸਟੇ ਲਿਆ ਕੇ, ਜਿਹਦੇ ਨਾਲ ਉਹ ਚਾਰ ਦੀਵਾਰੀ ਵਾਰ ਰਹੇ ਸਨ ਵੀ ਸਾਡੇ ਕੋਲ ਸਟੇ ਆ, ਜਿਹਦਾ ਕਰਕੇ ਅਧਿਕਾਰੀ ਵੀ ਥੋੜਾ ਡਰ ਜਾਂਦੇ ਆ, ਉਹ ਲਿਆ ਕੇ ਉਹਨਾਂ ਨੇ ਅਧਿਕਾਰੀਆਂ ਨੂੰ ਵਿਖਾਇਆ, ਪਰ ਫਿਰ ਵੀ ਆਪਾਂ ਉਹਦੇ ਵਿੱਚ ਨਿੱਜੀ ਦਖਲ ਦੇ ਕੇ ਉਹ ਚਾਰ ਦੀਵਾਰੀ ਰੁਕਵਾਈ, ਕਬਜ਼ਾ ਉਹਨਾਂ ਦਾ ਰੁਕਵਾਇਆ ਜਿਹੜੀ ਉਹ ਚਾਰ ਦੀਵਾਰੀ ਕਰਦੇ ਪਏ ਸੀ।
ਜ਼ੀਰੋ ਆਵਰ ਹੋ ਗਏ, ਜ਼ੀਰੋ ਆਵਰ ਹੋ ਗਏ।
ਉਹਦੇ ਬਾਅਦ ਉਹ ਬੰਦੇ ਮੇਰੇ ਕੋਲ ਆਏ ਜਿਹੜੇ ਬੰਦੇ ਕਬਜ਼ਾ ਕਰਦੇ ਸੀ ਤੇ ਉਹ ਕਹਿੰਦੇ ਵੀ ਭੁੱਲਰ ਸਾਹਿਬ, ਅਸੀਂ ਵੋਟਾਂ ਤੁਹਾਨੂੰ ਪਾਈਆਂ ਆਮ ਆਦਮੀ ਪਾਰਟੀ ਨੂੰ, ਤੇ ਜਿਹੜੇ ਪਹਿਲੇ ਅਕਾਲੀ ਕਾਂਗਰਸੀ ਉਹ ਕਬਜ਼ਾ ਕਰਾਉਂਦੇ ਹੁੰਦੇ ਸੀ ਤੇ ਤੁਸੀਂ ਸਾਡਾ ਕਬਜ਼ਾ ਛਡਾਈ ਜਾਂਦੇ ਜੇ। ਮੈਂ ਇਹ ਗੱਲ ਕਹੀ ਮਾਨਯੋਗ ਸਪੀਕਰ ਸਾਹਿਬ, ਇਹ ਬੰਦੇ ਉਹ ਵੀ ਸੁਣਨਗੇ, ਉਹਨਾਂ ਨੂੰ ਵੀ ਪਤਾ ਲੱਗ ਜੂ ਵੀ ਭਾਵੇਂ ਕੋਈ ਹੋਵੇ ਅਕਾਲੀ, ਭਾਵੇਂ ਕਾਂਗਰਸੀ ਤੇ ਭਾਵੇਂ ਸਾਡੇ ਵਾਲਾ, ਜਿਹੜਾ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰੂ ਉਹ ਸਾਡਾ ਕੁਝ ਨਹੀਂ ਲੱਗਦਾ, ਭਾਵੇਂ ਸਾਨੂੰ ਵੋਟ ਪਾਈ ਭਾਵੇਂ ਨਹੀਂ ਪਾਈ। ਇਹ ਜ਼ਮੀਨ ਛੁੱਟਣੀ ਛੁੱਟਣੀ ਆ।
ਬਾਰਾਂ ਹਜ਼ਾਰ ਤਿੰਨ ਸੌ ਇਕਤਾਲੀ ਏਕੜ ਜ਼ਮੀਨ ਜਿਹੜੀ ਪੰਜਾਬ ਸਰਕਾਰ ਦੇ ਅਧੀਨ ਲਿਆਂਦੀ, ਜਿਹੜੀ ਪੰਚਾਇਤੀ ਜ਼ਮੀਨ, ਤੇ ਉਹਨਾਂ ਬੰਦਿਆਂ ਨੇ ਅੱਗੋਂ ਕਿਹਾ ਵੀ ਫਿਰ ਸਾਨੂੰ ਵੋਟਾਂ ਪਾਈਆਂ ਦਾ ਕੀ ਫਾਇਦਾ, ਪੁਰਾਣੇ ਤੇ ਕਬਜ਼ਾ ਕਰਾਉਂਦੇ ਸੀ। ਉਹ ਮੈਂ ਕਿਹਾ ਫਿਰ ਤੂੰ ਪੁਰਾਣਿਆਂ ਨੂੰ ਪਾ ਦੀ, ਅਸੀਂ ਤੇ ਨਹੀਂ ਕਬਜ਼ਾ ਕਰਨ ਦੇਣਾ, ਅਸੀਂ ਤੇ ਪੰਚਾਇਤੀ ਜ਼ਮੀਨ ਦਾ ਕਬਜ਼ਾ ਛਡਾਉਣਾ।
ਚਾ ਠੀਕ, thank you,
ਸਰਪੰਚ ਸਸਪੈਂਡ ਕੀਤਾ, ਜਿਹੜਾ ਸੈਕਟਰੀ ਸੰਬੰਧਿਤ ਉੱਤੇ ਕਾਰਵਾਈ ਇੱਕ ਦੋ ਦਿਨਾਂ 'ਚ ਹੋ ਜਾਣੀ ਜੀ, ਉੱਤੇ ਕਾਰਵਾਈ ਚੱਲਦੀ ਪਈ ਆ।
ਠੀਕ ਹੈ ਜੀ, thank thank you.
ਉਹ
ਪ੍ਰਸ਼ਨ ਕਾਲ ਖਤਮ ਹੁੰਦਾ ਹੈ। ਬਾਕੀ ਰਹਿੰਦੇ ਪ੍ਰਸ਼ਨ ਪੰਜਾਬ ਵਿਧਾਨ ਸਭਾ ਦੀ ਕਾਰਜਵਿਧੀ ਅਤੇ ਕਾਰਜ ਸੰਚਾਲਨ ਨਿਯਮਾਵਲੀ ਦੇ ਨਿਯਮ ਅਠੱਤੀ ਅਧੀਨ ਉੱਤਰ ਦਿੱਤੇ ਸਮਝੇ ਗਏ ਸਮਝੇ ਜਾਣ। ਹੁਣ ਅਸੀਂ ਏਜੰਡੇ ਦੀ ਅਗਲੀ ਆਈਟਮ ਲਵਾਂਗੇ। ਯੈਸ ਬਾਜਵਾ ਜੀ, ਬਾਜਵਾ ਜੀ, ਜ਼ੀਰੋ ਆਵਰ, ਬਾਜਵਾ ਜੀ, ਜ਼ੀਰੋ ਆਵਰ ਜੀ।
ਅਸ ਪਹਿਲੇ ਮੇਰੇ ਮੇਰਾ ਟਾਈਮ ਇਹਨਾਂ ਨੂੰ ਦੇ ਦਿਓ ਪਲੀਜ਼।
ਬਾਜਵਾ ਸਾਹਿਬ, ਇਹ ਸਪੀਕਰ ਨੇ ਦੇਖਣਾ ਜੀ, ਤੁਸੀਂ ਬੋਲਣਾ ਚਾਹੁੰਦੇ ਹੋ?
ਇੰਪੋਰਟੈਂਟ ਨਹੀਂ, ਮੈਂ ਵੀ ਜ਼ਰੂਰ ਬੋਲਾਂਗਾ, ਪਰ ਪਹਿਲੇ ਅੱਛਾ, ਮੇਰੀ ਇੱਕੋ ਗੁਜ਼ਾਰਿਸ਼ ਹੈ ਭੁੱਲਰ ਸਾਹਿਬ, ਬੈਂਚ ਤੇ ਬੈਠਿਆਂ ਜਾਨ ਨਹੀਂ ਛੁੱਟਣੀ।
ਤੁਸੀਂ ਕੋਈ ਗੱਲ ਕਰਨਾ ਚਾਹੁੰਦੇ ਸੀ, ਆਪਦੀ ਗੱਲ ਕੰਪਲੀਟ ਕਰ ਲਓ ਜੀ।
ਹਾਊਸ ਦੇ ਵਿੱਚ ਇੰਸ਼ੋਰੈਂਸ ਦਿਓ ਕਿ ਕਬਜ਼ਾ ਕਿਸ ਦਿਨ ਤੱਕ ਹਟਵਾਓਗੇ ਤੇ ਇਹਨਾਂ ਬੀਡੀਪੀਓਸ ਤੇ ਪੰਚਾਇਤ ਸੈਕਟਰੀਆਂ ਤੇ, ਕਿਉਂਕਿ ਇਹ ਸਮੁੱਚੇ ਪੰਜਾਬ 'ਚ ਇਹੀ ਕੰਮ ਚੱਲਦਾ, ਤਾਂ ਕਿਰਪਾ ਕਰਕੇ ਜੇ ਤੁਸੀਂ ਕੋਈ ਚੰਗਾ ਕੰਮ ਕਰ ਰਹੇ ਹੋ, ਮੈਂ ਉਹਨੂੰ ਐਪਰੀਸ਼ੀਏਟ ਕਰਦਾ, ਤੇ ਇਹਨੂੰ ਕਾਈਂਡਲੀ ਕਬਜ਼ਾ ਛਡਵਾਓ।
Thank you,
ਅਸੀਂ ਵੀ ਤੁਹਾਡੀ ਇਸੇ 'ਚ ਮਦਦ ਕਰ ਰਹੇ ਹਾਂ। ਤੇ ਆਪਣੇ ਜਿਹੜੇ ਐਰਿੰਗ ਆਫੀਸਰਸ ਨੇ, ਜਿਹੜੇ ਗਿੱਝੇ ਨੇ ਇਸ ਕੰਮ ਦੇ, ਪੁਰਾਣੇ ਵਕਤਾਂ ਦੇ ਗਿੱਝੇ ਨੇ, ਉਹਨਾਂ ਨੂੰ ਵੀ ਥੋੜਾ ਜਿਹਾ ਕਾਰਵਾਈ ਉਹਨਾਂ ਤੇ ਕਰੋ kindly.
thank you,
ਇੰਨੀ ਗੱਲ ਹੈ, ਅਸੀਂ ਤੇ ਇੰਨੀ ਇੰਸ਼ੋਰੈਂਸ ਦਿਓ, ਦੱਸੋ ਨਾ ਕੋਈ ਹਾਂ ਨਾ ਤੇ ਕੀਤੀ ਕੋਈ ਨਹੀਂ।
thank you. ਬੈਠ ਜੀ ਜੀ ਬੈਠੋ ਜੀ, ਬੈਠੋ। ਦੇਖੋ, ਜ਼ੀਰੋ ਆਵਰ ਦੇ ਵਿੱਚ ਬਾਈਂਡਿੰਗ ਨਹੀਂ ਹੁੰਦਾ, ਲੇਕਿਨ ਜੇ ਮੰਤਰੀ ਸਾਹਿਬ ਚਾਹਣ ਤੇ ਬੋਲ ਸਕਦੇ ਜੀ।
ਮਾਨਯੋਗ ਸਪੀਕਰ ਸਾਹਿਬ, ਬਾਜਵਾ ਸਾਹਿਬ ਆਪ ਹੀ ਮੰਨ ਗਏ ਵੀ ਪੁਰਾਣੇ ਅਫਸਰ ਵਿਗੜੇ ਆ। ਪੁਰਾਣੇ ਕਿੰਨਾ ਵਿਗਾੜੇ ਆਪਾਂ ਨੂੰ ਪਤਾ ਹੀ ਆ।
ਠੀਕ ਹੈ,
ਉਹ ਉਹਦੇ ਬਾਅਦ ਬਾਜਵਾ ਸਾਹਿਬ ਨੂੰ ਵੀ ਪਤਾ ਹੋਊ ਕਿਉਂਕਿ ਇਹਨਾਂ ਦਾ ਹਲਕਾ ਆ। ਡਿਪਟੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਮੈਂ ਖੁਦ ਆਪ ਰਾਬਤਾ ਕਰਦਾ ਰਿਹਾ। ਜਿਹੜੀ ਗੱਲ ਇਹਨਾਂ ਕੀਤੀ ਕਬਜ਼ੇ ਦੀ, ਕਬਜ਼ਾ ਵੀ ਜਿਹੜਾ ਉਹ ਜਲਦ ਛਡਾਵਾਂਗੇ। ਉਹਨਾਂ ਕੋਲ ਇੱਕ ਕਾਨੂੰਨੀ ਕਾਗਜ਼ ਆ ਜਿਹੜਾ ਉਹ ਸਟੇ ਲੈ ਕੇ ਆਏ ਆ, ਉਹ ਸਟੇ ਜਲਦੀ ਤੁੜਾ ਕੇ ਆਪਾਂ ਛੇਤੀ ਤੋਂ ਛੇਤੀ ਕਬਜ਼ਾ ਉਹਦਾ ਜਿਹੜਾ ਪੰਚਾਇਤ ਦੇ ਅੰਡਰ ਲਵਾਂਗੇ। ਜੇ ਉਹ ਸਟੇ ਟੁੱਟ ਗਿਆ ਹੋਇਆ, ਨਾ ਕੋਈ ਸਟੇ ਹੋਇਆ, ਤੇ ਆਪਾਂ ਦੋ ਚੌਂ ਦਿਨਾਂ 'ਚ ਹੀ ਉਹ ਕਬਜ਼ਾ ਪੰਚਾਇਤ ਦੇ ਅੰਡਰ ਲੈ ਲਾਂਗੇ।
thank you, thank you, thank you, thank you.
ਧੰਨਵਾਦ ਜੀ।
ਬੈਠੋ ਜੀ, ਬੈਠੋ ਬੈਠੋ ਬੈਠੋ। ਮਨਜੀਤ ਸਿੰਘ ਬਿਲਾਸਪੁਰ ਜੀ, ਬੈਠੋ ਮੰਤਰੀ ਜੀ।
ਸਪੀਕਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜ਼ੀਰੋ ਆਵਰ ਦੇ ਵਿੱਚ ਮੈਨੂੰ ਸਮਾਂ ਦੇਣ ਤੇ। ਸਰ, ਪੰਜਾਬ ਦੀ ਇੱਕ ਬਹੁਤ ਵੱਡੀ ਸਮੱਸਿਆ ਜੀ, ਜਿਹੜਾ ਤਕਰੀਬਨ ਹਰ ਵਿਅਕਤੀ ਜੂਝ ਰਿਹਾ, ਉਹ ਸਮੱਸਿਆ ਸਰ ਐਨ ਓ ਸੀ ਦੀ ਆ। ਭਾਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਮਾਣਯੋਗ ਸੀ ਐਮ ਸਾਹਿਬ ਜੀ ਨੇ ਕਹਿ ਦਿੱਤਾ ਸੀ ਕਿ ਐਨ ਓ ਸੀ ਦੀ ਕੋਈ ਲੋੜ ਨਹੀਂ, ਪਰ ਉਹਨੂੰ ਹਜੇ ਅਮਲੀ ਜਾਮਾ ਦੇਣ ਦੇ ਵਿੱਚ ਥੋੜਾ ਟਾਈਮ ਲੱਗ ਗਿਆ, ਮੈਂ ਸਮਝਦਾ ਦਿਨ ਜ਼ਿਆਦਾ ਲੱਗ ਗਏ, ਵੀ ਇਸ ਐਨ ਓ ਸੀ ਨੂੰ ਅਮਲੀ ਜਾਮਾ ਦੇ ਕੇ ਜਿਹੜੇ ਪੰਜ ਪੰਜ ਸੱਤ ਸੱਤ ਮਰਲਿਆਂ ਵਾਲੇ ਲੋਕ ਆ, ਉਹਨਾਂ ਦੀਆਂ ਰਜਿਸਟਰੀਆਂ ਹੋ ਜਾਣ। ਕਿਸੇ ਨੇ ਆਪਣੇ ਬੱਚੇ ਦੀ ਪੜ੍ਹਾਈ ਤੇ ਲੋਨ ਲੈਣਾ ਜੀ, ਕਿਸੇ ਨੇ ਕੋਈ ਮਕਾਨ ਬਣਾਉਣਾ, ਬਹੁਤ ਵੱਡੀ ਪੰਜਾਬ ਦੀ ਸਮੱਸਿਆ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਹਦੇ ਵੱਲ ਗੌਰ ਕਰਕੇ ਐਨ ਓ ਸੀ ਨੂੰ ਜਿਹੜਾ ਅਮਲੀ ਜਾਮਾ ਪਹਿਨਾਇਆ ਜਾਵੇ। ਧੰਨਵਾਦ ਜੀ।
ਸ਼੍ਰੀਮਾਨ ਅਸ਼ਵਨੀ ਕੁਮਾਰ ਜੀ।
ਧੰਨਵਾਦ ਸਪੀਕਰ ਸਾਹਿਬ। ਮੈਂ ਨਾ ਇੱਕ ਗੱਲ ਵੱਲ ਤੁਹਾਡਾ ਧਿਆਨ ਲਿਆਉਣਾ ਚਾਹੁੰਦਾ ਕਿ ਪ੍ਰਸ਼ਾਸਨ ਨਹੀਂ ਬੋਲਣ ਦੇਣਾ, ਮੈਂ ਬਹਿ ਜਾਣਾ ਪਾ। ਨਹੀਂ, ਮੈਂ ਨਹੀਂ ਇਹਦੇ ਮੈਂ ਨਹੀਂ ਬਰਦਾਸ਼ਤ ਕਰਦਾ ਇਹ ਚੀਜ਼ਾਂ, ਮੈਂ ਕਿਸੇ ਦੇ ਬਾਰੇ ਬੋਲਦਾ ਨਹੀਂ ਹੈ। ਹਾਂ, ਐਦਾਂ ਨਹੀਂ ਹੈ। ਹਾਂ, ਐਦਾਂ ਐਦਾਂ ਨਹੀਂ ਕਰਨਾ ਹੈਗਾ।
ਬੈਠੋ ਮੈਂਬਰ ਸਾਹਿਬ, ਬੈਠੋ।
ਤੁਸੀਂ ਇਹ ਤੁਸੀਂ ਇਹਨੂੰ ਜੇਕਰ ਤਾਂ ਇਨਸਲਟ ਕਰਵਾਣੀ ਕਰਨ ਦੇ ਲਈ ਇਹ ਖੜੇ ਹੋ ਤੇ ਫਿਰ ਕੋਈ ਜ਼ਰੂਰਤ ਨਹੀਂ ਹੈ।
ਅਸ਼ਵਨੀ ਜੀ ਬੋਲ ਰਹੇ, ਤੁਸੀਂ ਬੈਠੋ। ਨਹੀਂ ਨਹੀਂ, ਕੋਈ ਇਨਸਲਟ ਨਹੀਂ ਕਰੇਗਾ ਤੁਹਾਨੂੰ।
ਮੈਂ ਮੈਂ ਇਹ ਕਹਿ ਰਿਹਾ, ਅਰੇ ਮੈਂ ਗੱਲ ਕਰਾਂਗਾ ਤੇ ਸੁਣ ਲੈਣਾ, ਹਿੰਮਤ ਰੱਖਿਆ ਕਰੋ।
ਅੰਮ੍ਰਿਤਪਾਲ ਜੀ ਬੈਠੋ। ਸੁਖਾਨੰਦ ਜੀ ਬੈਠੋ।
ਹਾਂ, ਬਟ ਬਿਠਾ ਲਓ ਪਹਿਲਾਂ।
ਅੰਮ੍ਰਿਤਪਾਲ ਐਮਐਲਏ ਸਾਹਿਬ ਬੈਠੋ, ਐਮਐਲਏ ਸਾਹਿਬ ਬੈਠੋ ਜੀ। ਅਸ਼ਵਨੀ ਜੀ ਬੋਲੋ। ਅਸ਼ਵਨੀ ਜੀ ਜੀ
ਮੇਰਾ ਇਹ ਕਹਿਣਾ ਜੀ, ਕੱਲ ਚੀਮਾ ਸਾਹਿਬ ਨੇ ਬੋਲਦੇ ਹੋਏ ਨਾ ਰਣਜੀਤ ਸਿੰਘ ਸਾਗਰ ਡੈਮ ਦੇ ਬਾਰੇ, ਔਰ ਜਦੋਂ ਅਸੀਂ ਤੁਹਾਡੇ ਨਾਲ ਚਾਹ ਤੇ ਬੈਠੇ ਸੀ ਰਾਜਪਾਲ ਦੇ, ਉਸ ਵੇਲੇ ਵੀ ਇੱਕ ਜ਼ਿਕਰ ਕੀਤਾ ਕਿ ਉੱਥੇ ਅਸੀਂ ਜਿਹੜੀ ਝੀਲ ਹੈ ਉਹਦੀ ਡਿਵੈਲਪਮੈਂਟ ਕਰਕੇ ਟੂਰਿਜ਼ਮ ਬਹੁਤ ਵਧੀਆ ਜਗ੍ਹਾ, ਉਹ ਕੋਈ ਗੱਲ ਨਹੀਂ। ਔਰ ਸੀਐਮ ਸਾਹਿਬ ਅੱਜਕੱਲ ਬਾਰ-ਬਾਰ ਉੱਥੇ ਜਾ ਰਹੇ ਨੇ, ਅੱਛਾ ਹੈ। ਲੇਕਿਨ ਉਹ ਇੱਕ ਦੌਰੇ ਤੇ ਗਏ ਹੋਏ ਸੀ ਤੇ ਵਾਪਸ ਆ ਰਹੇ ਸੀ। ਸੀਐਮ ਸਾਹਿਬ ਦੀ ਅੱਛੀ ਆਦਤ ਹੈ, ਅਗਰ ਕੋਈ ਸੜਕ ਤੇ ਖੜਾ ਮਿਲਦਾ ਹੈ ਉਹਨੂੰ ਨਮਸਤੇ ਵੀ ਕਰਦੇ ਆ ਤੇ ਗੱਡੀ ਵੀ ਰੋਕਦੇ ਆ। ਉਹਨਾਂ ਨੇ ਗੱਡੀ ਰੋਕ ਲਈ। ਉੱਥੇ ਗੱਡੀ ਤੋਂ ਉਤਰਨ ਤੋਂ ਬਾਅਦ ਇੱਕ ਬੀਬੀ ਨੇ ਉਹਨਾਂ ਨੂੰ, ਸਾਡੇ ਉਹ ਅਰਧ ਪਹਾੜੀ ਏਰੀਆ ਹੈ, ਉੱਥੋਂ ਦੇ ਲੋਕ ਬੜੇ ਭੋਲੇ ਭਾਲੇ ਨੇ, ਉਹਨਾਂ ਨਮਸਤੇ ਕੀਤੀ ਝੁੱਕ ਕੇ ਪੂਰੀ ਤਰ੍ਹਾਂ ਨਾਲ। ਉਹਨਾਂ ਨੇ ਪੁੱਛਿਆ ਆਪਣੇ ਸੁਭਾਅ ਦੇ ਅਨੁਸਾਰ ਕਿ ਬੀਬਾ ਕੋਈ ਤੰਗੀ ਤੁੰਗੀ ਤੇ ਨਹੀਂ ਹੈ? ਉਹਨਾਂ ਨੇ ਕਿਹਾ ਜੀ ਤੰਗੀ ਤਾਂ ਮੈਨੂੰ ਇਹ ਹੈ ਕਿ ਮੇਰੇ ਘਰ ਲਾਈਟ ਨਹੀਂ ਹੈਗੀ, ਮੈਨੂੰ ਕਨੈਕਸ਼ਨ ਨਹੀਂ ਮਿਲ ਰਿਹਾ, ਮੇਰੀ ਜਿਹੜੀ ਇਹ ਗਲੀ ਹੈ ਇਹਦਾ ਬੁਰਾ ਹਾਲ ਹੈ, ਔਰ ਇਹ ਪਹਾੜੀ ਪਹਾੜਾਂ ਦੇ ਅੰਦਰ ਨਾ ਚਾਰ ਚਾਰ ਪੰਜ ਪੰਜ ਘਰ ਅਲੱਗ-ਅਲੱਗ ਹੁੰਦੇ ਨੇ। ਉਹਨਾਂ ਆਪਣੀਆਂ ਚਾਰ ਪੰਜ ਮੰਗਾਂ ਜਿਹੜੀਆਂ ਸੀਐਮ ਸਾਹਿਬ ਨੇ ਉਸੇ ਵੇਲੇ ਡੀਸੀ ਨੂੰ ਬੁਲਾਇਆ। ਹੁਣ ਉਹ ਡੀਸੀ ਬਦਲ ਗਏ ਨੇ। ਡੀਸੀ ਨੂੰ ਬੁਲਾਇਆ ਕਿ ਡੀਸੀ ਸਾਹਿਬ ਇਹਨਾਂ ਦੀਆਂ ਤਤਕਾਲ ਮੇਰੇ ਅਗਲੀ ਵਾਰੀ ਆਉਣ ਤੋਂ ਪਹਿਲਾਂ ਪਹਿਲਾਂ ਇਹ ਹੱਲ ਕਰ ਦੇਣੀ ਹੈ। ਮੈਂ ਪ੍ਰਸ਼ਾਸਨ ਦਾ ਹਾਲ ਤੁਹਾਡੇ ਵੱਲ ਧਿਆਨ ਲਿਆਉਣਾ ਚਾਹੁੰਦਾ। ਸੀਐਮ ਸਾਹਿਬ ਚਲੇ ਗਏ, ਅਗਲੀ ਵਾਰੀ ਸੀਐਮ ਸਾਹਿਬ ਦੁਬਾਰਾ ਆਏ, ਹੋਇਆ ਕੀ, ਉਸ ਜਨਾਨੀ ਦੇ ਘਰ ਜਿਹਨੂੰ ਜਿਹੜੀ ਪੂਰੀ ਅਨਪੜ੍ਹ ਜਨਾਨੀ ਹੈ, ਜਿਹਨੂੰ ਕੋਈ ਪਤਾ ਨਹੀਂ ਕਿ ਪ੍ਰਸ਼ਾਸਨ ਕੀ ਹੁੰਦਾ, ਦੂਜਾ ਕੀ ਹੁੰਦਾ, ਪੁਲਿਸ ਦਾ ਅਮਲਾ ਚਲਾ ਗਿਆ। ਉਹ ਡੀਸੀ ਦੇ ਕਹਿਣ ਤੇ ਗਿਆ।
ਉਹ ਜਨਾਨੀ ਨੂੰ ਉੱਥੋਂ ਬਹਾਨੇ ਨਾਲ ਕਿ ਆਓ ਤੁਹਾਨੂੰ ਲੈ ਕੇ ਜਾਣਾ, ਗੱਡੀ 'ਚ ਬਿਠਾਇਆ, ਅੱਗੇ ਪੁਲਿਸ ਪਿੱਛੇ ਪੁਲਿਸ। ਮੰਤਰੀ ਸਾਹਿਬ ਵੀ ਇਹਦੀ ਘੋਖ ਕਰ ਸਕਦੇ ਜਾ ਕੇ। ਮੈਂ ਬੀਬੀ ਨੂੰ ਮਿਲ ਕੇ ਵੀ ਆਇਆ। ਮੈਂ ਕੋਈ ਗੱਲ ਮਤਲਬ ਇਹ ਇਹਦੇ ਨਾਲ ਪ੍ਰਸ਼ਾਸਨ ਦੀ ਛਵੀ ਤੇ ਕੀ ਅਸਰ ਪੈਂਦਾ, ਇਹਦੇ ਤੇ ਗੌਰ ਕਰਨੀ ਪਏਗੀ ਕਿ ਸੀਐਮ ਕੁਝ ਚਾਹੁੰਦੇ ਨੇ, ਪ੍ਰਸ਼ਾਸਨ ਥੱਲੇ ਕੀ ਕੀਤਾ, ਉਹਨਾਂ ਦਾ ਕੋਈ ਕੰਮ ਨਹੀਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੂੰ ਥਾਣੇ ਬਿਠਾਈ ਰੱਖਿਆ, ਉਹਨੂੰ ਇਹ ਵੀ ਨਹੀਂ ਦੱਸਿਆ ਤੈਨੂੰ ਕਿੱਥੇ ਲੈ ਕੇ ਜਾ ਰਹੇ ਆ। ਉਹਦਾ ਘਰ ਵਾਲਾ ਕਿਡਨੀ ਪੇਸ਼ੈਂਟ ਹੈ ਔਰ ਉਹਨੂੰ ਵੀ ਚੱਕ ਲਿਆ ਘਰੋਂ। ਮੈਂ ਤੁਹਾਡੇ ਦੁਆਰਾ ਇਹ ਕਹਿਣਾ ਚਾਹੁੰਦਾ ਕਿ ਜੇਕਰ ਆਪਣੀ ਮਨਸ਼ਾ ਸਾਫ਼ ਸੀ, ਉਹਦਾ ਕੰਮ ਕਰਨਾ ਜਾਂ ਨਹੀਂ ਕਰਨਾ, ਲੇਕਿਨ ਉਸ ਜਨਾਨੀ ਨੂੰ ਜਿਹੜਾ ਦੋਸ਼ੀ ਜਿਹੜੇ ਲੋਕ ਨੇ, ਕਿਆ ਤੁਹਾਡੇ ਮਾਧਿਅਮ ਨਾਲ ਸੀਐਮ ਤੱਕ ਇਹ ਹੁੰਦੇ ਤੇ ਮੈਨੂੰ ਲੱਗਦਾ ਜ਼ਰੂਰ ਗੌਰ ਕਰਦੇ। ਮੈਂ ਉਹਨਾਂ ਦੀ ਨੀਅਤ ਦੇ ਉੱਤੇ ਕੋਈ ਉਹ ਨਹੀਂ ਕਰਦਾ, ਲੇਕਿਨ ਮੈਨੂੰ ਇਹ ਲੱਗਦਾ ਕਿ ਉਹ ਭੋਲੀ ਵਰਗੇ ਇਨਸੀਡੈਂਟ ਪੰਜਾਬ 'ਚ ਕਿੰਨੇ ਹੋ ਰਹੇ ਨੇ, ਇਹਦੇ ਤੇ ਵੀ ਸਾਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ।
Thank you. Barinder Goyal ji.
ਧੰਨਵਾਦ ਸਪੀਕਰ ਸਾਹਿਬ। ਸਪੀਕਰ ਸਾਹਿਬ,
ਠੀਕ ਹੈ ਨਾ? ਠੀਕ ਠੀਕ
ਮੈਂ
ਜੀ
ਤੁਹਾਡਾ ਧਿਆਨ ਤੁਹਾਡੇ ਰਾਹੀਂ ਮੰਤਰੀ ਜੀ ਨੂੰ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਪਿੰਡ ਬਖਸ਼ੀਵਾਲਾ ਤੋਂ ਨਦਾਮਪੁਰ ਤੱਕ sir ਚੌਂਤੀ ਕਿਲੋਮੀਟਰ ਸੜਕ ਬਣੀ ਸੀ ਤੇ ਇਹ ਸੜਕ ਮੇਰੇ ਹਲਕੇ ਲਹਿਰੇ ਦੇ ਵਿੱਚ ਅਲੀ ਸ਼ੇਰਾਂ, ਆਲਮਪੁਰ, ਕੋਟੜਾ ਲੇਹਲ, ਲਹਿਰਾ ਮੰਡੀ, ਅੜਕਵਾਸ, ਨੰਗਲਾ ਵਿੱਚ ਦੀ ਹੋ ਕੇ ਨਦਾਮਪੁਰ ਪਹੁੰਚਦੀ ਸਰ ਇਹ।
ਬੋਲਣ ਦਿਓ ਜੀ ਉਹਨਾਂ ਨੂੰ। Let let him complete. ਤੁਹਾਨੂੰ ਤੁਹਾਨੂੰ ਮੌਕਾ ਮਿਲੇਗਾ।
ਇਹਨਾਂ ਦੀ ਕੱਟ ਮੋਸ਼ਨ ਅਲਾਉ ਕੀਤੀ ਸੀਗੀ, ਹੁਣ ਇਹਨਾਂ ਨੇ ਵਿਡਰਾ ਕਰ ਲਈ ਹੈ ਜੀ।
ਤੇ ਮੇਰੇ ਹਲਕੇ ਦੀ ਉੱਨੀ ਪੁਆਇੰਟ ਤੀਹ ਕਿਲੋਮੀਟਰ ਇਹ ਸੜਕ ਮੇਰੇ ਹਲਕੇ ਦੇ ਵਿੱਚ ਜਾਰੀ ਹੈ।
ਇਹ ਕਰ ਦੇਣਾ ਜੀ ਅਲਾਉ, ਵੈਸੇ ਐਂਟਰੀ ਕਰ ਲਈ ਜੀ।
ਇਹ ਸੜਕ ਸਰ ਬਿਲਕੁਲ ਨਹਿਰ ਦੇ ਪਟੜੀ ਦੇ ਉੱਪਰ ਬਣੀ ਹੈ।
ਸੀਐਮ ਸਾਹਿਬ ਬੈਠੇ,
ਪੁੱਛ ਲੈਣਾ ਜੀ।
ਪੁੱਛੋ।
ਸੜਕ ਹੈ ਜਿਹੜੀ ਬਾਰਾਂ ਫੁੱਟ ਚੌੜੀ ਹੈ, ਡਿਫਰੈਂਸ ਹੈ ਨਹੀਂ ਆਪਸ ਦੇ ਵਿੱਚ। ਮਤਲਬ ਟਾਇਰ ਵੀ ਲਾਹੁਣ ਨੂੰ ਗੱਡੀ ਦਾ ਸਾਈਡ ਤੇ ਬੜਾ ਖਤਰਾ ਹੈ ਤੇ ਉੱਥੇ ਰੋਜ਼ ਹਾਦਸੇ ਵਾਪਰ ਰਹੇ ਨੇ। ਪਿੱਛੇ ਸਰੀਏ ਨਾਲ ਭਰਿਆ ਇੱਕ ਟਰੈਕਟਰ ਗਿਰ ਗਿਆ, ਕਾਰਾਂ ਗਿਰ ਗਈਆਂ, ਮੋਟਰਸਾਈਕਲ ਗਿਰ ਗਏ। ਫਾਸਲਾ ਜ਼ਰੂਰ ਘਟਿਆ, ਕਿਉਂਕਿ ਸਾਡੇ ਲਹਿਰੇ ਤੋਂ ਜੇ ਕਿਸੇ ਨੇ ਪਟਿਆਲੇ ਨੂੰ ਆਉਣਾ ਹੈ ਤਾਂ ਸਰ ਉਸ ਰਸਤੇ ਆਉਂਦੇ ਨੇ, ਕਿਉਂਕਿ ਨਦਾਮਪੁਰ ਚੌਵੀ ਕਿਲੋਮੀਟਰ ਪੈਂਦਾ ਹੈ। ਪਰ ਇਹ ਬਹੁਤ ਰਿਸਕੀ ਹੈ, ਰਾਤ ਦੇ ਸਮੇਂ ਤਾਂ ਬਿਲਕੁਲ ਹੀ ਰਿਸਕੀ ਹੈ। ਸੋ ਇਸ ਸੜਕ ਦੇ ਉੱਤੇ ਸਾਰੀ ਦੇ ਉੱਤੇ ਜਾਂ ਤਾਂ ਦੀਵਾਰ ਬਣਾਈ ਜਾਵੇ ਜਾਂ ਇੱਥੇ ਰੇਲਿੰਗ ਲਾਈ ਜਾਵੇ, ਤਾਂ ਜੋ ਕੀਮਤੀ ਜਾਨਾਂ ਜਿਹੜੀਆਂ ਉੱਥੇ ਜਾ ਰਹੀਆਂ ਨੇ, ਲੋਕਾਂ ਨੂੰ ਰੋਜ਼ ਦੀਆਂ ਦਿੱਕਤ ਆ ਰਹੀਆਂ ਨੇ, ਉਹਨਾਂ ਤੋਂ ਬਚਾਅ ਹੋ ਸਕੇ। Sir, thank you.
Thank you. Kulwant Singh ji.
ਪੰ- ਪ- ਪੰਡੋਰੀ ਸਾਹਿਬ, ਇੱਕ ਮਿੰਟ, ਇੱਕ
ਧੰਨਵਾਦ ਜੀ ਸਪੀਕਰ ਸਾਹਿਬ। ਸਪੀਕਰ ਸਾਹਿਬ,
ਮੈਂ ਕਰਵਾ ਦਾਂ, You will get time.
ਤੁਹਾਡਾ ਧੰਨਵਾਦ। ਮੈਂ ਹਾਊਸ ਦਾ ਧਿਆਨ ਦਿਵਾਉਣਾ ਚਾਹੁੰਦਾ ਵੀ ਹਰ ਪਿੰਡ ਦੇ ਵਿੱਚ ਪੰਚਾਇਤ ਵੱਲੋਂ ਮੋਟਰਾਂ ਲਗਾਈਆਂ ਜਾਂਦੀਆਂ ਨੇਗੀਆਂ, ਉਹ ਜਿਹੜੇ ਉਹਨਾਂ ਦੇ ਬਿੱਲ ਨੇਗੇ ਉਹ ਤਰਕੀ ਤਕਰੀਬਨ ਉਹ ਘਰਾਂ ਨੂੰ ਭਰਨੇ ਪੈਂਦੇ ਆ।
ਆ ਰਿਹਾ।
ਕਾਫੀ ਘਰਾਂ ਤੋਂ ਭਰੇ ਵੀ ਨਹੀਂ ਜਾਂਦੇ ਕਿਉਂਕਿ ਉਹ ਗਰੀਬ ਬਸਤੀਆਂ ਦੇ ਵਿੱਚ ਹੀ ਮੋਟਰਾਂ ਲਗਾਈਆਂ ਜਾਂਦੀਆਂ ਨੇ। ਮੈਂ ਚਾਹੁੰਦਾ ਵੀ ਆਪਾਂ ਸਾਰੇ ਘਰਾਂ ਨੂੰ ਜਿਹੜੇ ਬਿਜਲੀ ਦੇ ਬਿੱਲ ਆ ਉਹ ਮਾਫ ਕੀਤੇ ਹੋਏ ਨੇ, ਕਿਰਪਾ ਕਰਕੇ ਉਹ ਵੀ ਪੰਜ ਦਸ ਮੋਟਰਾਂ ਤਕਰੀਬਨ ਹਰ ਪਿੰਡ ਦੇ ਵਿੱਚ ਲੱਗੀਆਂ ਹੁੰਦੀਆਂ ਨੇ, ਉਹਨਾਂ ਦੇ ਵੀ ਬਿੱਲ ਮਾਫ ਕੀਤੇ ਜਾਣ ਤਾਂ ਬਹੁਤ ਧੰਨਵਾਦ ਹੋਊਗਾ ਜੀ।
ਟੋਂਗ ਸਾਹਿਬ, ਦੇ ਦੇ ਦੇਾਂਗੇ ਟਾਈਮ, ਦੇਾਂਗੇ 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 ਦੇਾਂਗੇ। ਟੋਂਗ ਸਾਹਿਬ,
ਧੰਨਵਾਦ ਜੀ ਡਿਪਟੀ ਸਪੀਕਰ ਸਾਹਿਬ ਟਾਈਮ ਦੇਣ ਦੇ ਲਈ।
ਆਪਾਂ ਸਬਰ ਰੱਖੀਏ, ਕਰਾਵਾਂਗੇ,
ਮੈਂ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਬਿਆਸ ਦਰਿਆ ਜਿਹੜਾ ਹੈ, ਉਹਦੇ ਕੰਢੇ ਤੇ ਲੱਗਦੇ ਹਲਕਾ ਬਾਬਾ ਬਕਾਲਾ ਸਾਹਿਬ ਦੇ ਵਿੱਚ ਜਿਹੜੇ ਪਿੰਡ ਨੇ, ਉਹਨਾਂ ਪਿੰਡਾਂ ਨੂੰ ਹੜ੍ਹ ਦੀ ਬੜੀ ਮਾਰ ਪਈ ਹੈ, ਜਿਹਦੇ ਨਾਲ ਪਿੰਡਾਂ ਦੇ ਲੋਕਾਂ ਦੀ ਜ਼ਮੀਨ ਜਿਹੜੀ ਹੈ ਉਹ ਦਰਿਆ ਦੇ ਅੰਦਰ ਚਲੀ ਗਈ ਹੈ।
ਬਿਲਕੁਲ ਦੇਵਾਂਗੇ, ਬਿਲਕੁਲ ਦੇਵਾਂਗੇ, ਬੈਠ। ਹਾਂਜੀ,
ਤੇ ਮੈਂ ਡੀਸੀ ਸਾਹਿਬ ਨੂੰ ਮਿਲਿਆ ਸੀ, ਪਿੰਡ ਕੋਟ ਭਲੋਜਲਾ, ਜਲਾਲਾਬਾਦ, ਬੋਤਲ ਕੀੜੀ, ਵੈਰੋਵਾਲ ਜਿਹੜੇ ਨਾਲ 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 ਪਿੰਡ ਪੈਂਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਸਪਰ ਲਾ ਕੇ, ਪੱਥਰ ਲਾ ਕੇ ਜਿਹੜੀ ਕਿਸਾਨਾਂ ਦੀ ਜ਼ਮੀਨ ਰੁੜ ਰਹੀ ਹੈ ਉਹਨੂੰ ਬਚਾਇਆ ਜਾਵੇ। ਮੈਂ ਇਹ ਮੰਤਰੀ ਸਾਹਿਬ ਦੇ ਧਿਆਨ ਵਿੱਚ ਗੱਲ ਲਿਆਉਣੀ ਚਾਹੁੰਦਾ।
ਨੀਨਾ ਮਿੱਤਲ ਜੀ,
ਧੰਨਵਾਦ ਸਪੀਕਰ ਸਾਹਿਬ।
ਭਾਈ ਬਿਲਕੁਲ ਟਾਈਮ ਮਿਲੂਗਾ, ਆਰਾਮ ਨਾਲ ਬੈਠੀਏ।
ਮੈਂ ਤੁਹਾ ਮੈਂ ਤੁਹਾਡਾ ਧਿਆਨ ਇਸ ਵੱਲ ਲਿਆਉਣਾ ਚਾਹੁੰਦੀ ਹਾਂ ਕਿ ਮੇਰੇ ਹਲਕੇ ਰਾਜਪੁਰਾ ਵਿੱਚ, ਮੇਰੇ ਹਲਕੇ ਰਾਜਪੁਰਾ ਇੱਕ ਇੰਡਸਟਰੀ ਏਰੀਆ ਹੈ ਤੇ ਜਦੋਂ ਵੀ ਉੱਥੇ ਕੋਈ ਹਸਪੀਟਲ ਦੀ ਗੱਲ ਕਰੀਏ, ਚਾਹੇ ਕੈਂਪਾਂ ਦੀ ਗੱਲ ਕਰੀਏ, ਅੱਖਾਂ ਦੇ ਪੇਸ਼ੈਂਟ ਬਹੁਤ ਜ਼ਿਆਦਾ ਹੈ।
ਨਹੀਂ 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 ਆਉਂਦੇ।
ਜਦੋਂ ਕੈਂਪ ਲੱਗਦੇ ਹੈ, ਜਿਹੜੇ ਗਰੀਬ ਬੰਦੇ ਵਿਚਾਰੇ ਪ੍ਰਾਈਵੇਟ ਡਾਕਟਰਾਂ ਕੋਲੇ ਨਹੀਂ ਜਾ ਸਕਦੇ, ਉਹ ਕੈਂਪਾਂ 'ਚ ਅੱਖਾਂ ਦੇ ਆਪਰੇਸ਼ਨ ਕਰਵਾਉਣ ਜਾਂਦੇ ਆ ਜਾਂ ਪਟਿਆਲੇ ਜਾਂਦੇ ਹੈ। ਮੈਂ ਇਸ ਵੱਲ ਧਿਆਨ ਦਿਵਾਉਣਾ ਚਾਹੁੰਦੀ ਹਾਂ ਸਾਡੇ ਸਿਹਤ ਮੰਤਰੀ ਸਾਹਿਬ ਦਾ ਕਿ ਸਾਡੇ ਹਸਪੀਟਲ ਵਿੱਚ ਜਗ੍ਹਾ ਬਹੁਤ ਪਈ ਹੈ। ਸਾਡੀ ਉੱਥੇ ਇੱਕ ਐਮਰਜੈਂਸੀ ਬਿਲਡਿੰਗ ਹੈ ਜਿਹੜੀ ਅਨਸੇਫ ਹੋ ਚੁੱਕੀ ਹੈ, ਡਿਕਲੇਅਰ ਹੋ ਚੁੱਕੀ ਹੈ। ਉੱਥੇ ਅੱਖਾਂ ਦਾ ਮਲਟੀ ਸਪੈਸ਼ਲਿਸਟ ਹਸਪੀਟਲ ਬਣਾਇਆ ਜਾਵੇ ਤਾਂ ਕਿ ਸਾਡੇ ਲੋਕਾਂ ਨੂੰ ਉਸ ਵਿੱਚ ਬਹੁਤ ਮਦਦ ਮਿਲ ਸਕੇ। ਬਹੁਤ ਬਹੁਤ ਧੰਨਵਾਦ ਜੀ।
ਕੁਲਵੰਤ ਬਾਜੀਗਰ ਜੀ,
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਕਿ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ। ਸਪੀਕਰ ਸਾਹਿਬ, ਮੈਂ ਤੁਹਾਡੇ ਜ਼ਰੀਏ ਮੁੱਖ ਮੰਤਰੀ ਔਰ ਮੰਤਰੀ ਸਾਹਿਬ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਘੱਗਰ ਦਰਿਆ ਦੇ ਲਾਗੇ ਕਈ ਕਿਸਾਨ ਅਜਿਹੇ ਵੀ ਹਨ ਕਿ ਜਿਨ੍ਹਾਂ ਕੋਲ ਕੋਈ ਟਿਊਬਵੈੱਲ ਕਨੈਕਸ਼ਨ ਨਹੀਂ ਹੈ ਅਤੇ ਨਾ ਹੀ ਉਹਨਾਂ ਕੋਲ ਕੋਈ ਹੋਰ ਜ਼ਮੀਨ ਹੈ।
ਖੁੱਲਾ ਟਾਈਮ ਦੇਵਾਂਗਾ, ਖੁੱਲਾ ਟਾਈਮ ਦੇਵਾਂਗਾ।
ਇਹ ਆਪਣਾ ਕਨੈਕਸ਼ਨ ਸ਼ਿਫਟ ਕਰਕੇ ਘੱਗਰ ਲਾਗੇ ਲਿਆ ਸਕਣ, ਜਿਸ ਕਾਰਨ ਇਹ ਕਿਸਾਨ ਜ਼ਮੀਨ ਦੀ ਸਿੰਚਾਈ ਦੇ ਸਾਧਨ ਤੋਂ ਵਾਂਝੇ ਹਨ। ਪੰਜਾਬ ਰਾਜ ਸਰਕਾਰ ਦੁਆਰਾ ਇਹਨਾਂ ਕਿਸਾਨਾਂ ਸੰਬੰਧੀ ਕੋਈ ਪਾਲਿਸੀ ਤਹਿਤ ਕੁਨੈਕਸ਼ਨ ਜਾਰੀ ਕਰਨ ਦੀ ਤਜਵੀਜ਼ ਕੀਤੀ ਜਾਵੇ ਤਾਂ ਜੋ ਕਿਸਾਨਾਂ ਨੂੰ ਸਿੰਚਾਈ ਸਹੂਲਤਾਂ ਜਿਹੜੀ ਉਹ ਪ੍ਰਾਪਤ ਹੋ ਸਕੇ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ।
ਸੁਖਾਨੰਦ ਜੀ, ਸੁਖਾਨੰਦ ਜੀ।
ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਕਰਦੇ ਮੈਂ
ਸਰ ਮੈਂ
ਨਹੀਂ ਆਉਂਦੇ, ਉਹ ਨਹੀਂ ਆਉਂਦੇ।
ਬਹੁਤ ਬਹੁਤ ਧੰਨਵਾਦ ਜੀ। ਸਰ, ਮੇਰਾ ਹਲਕਾ ਬਾਘਾ ਪੁਰਾਣਾ। ਸਰ, ਇੱਕ ਮੇਰੇ ਤੋਂ ਬਾਅਦ ਤੁਹਾਨੂੰ ਟਾਈਮ, ਇਹ ਮੇਰੇ ਤੋਂ ਬਾਅਦ ਤੁਹਾਨੂੰ ਟਾਈਮ, ਮੇਰਾ ਮਾਈਕ ਔਨ ਹੋ ਗਿਆ ਜੀ।
ਬੋਲੋ ਬੋਲੋ ਸੁਖਾਨੰਦ ਜੀ, ਬੋਲੋ, ਆਪਣੀ ਗੱਲ ਰੱਖੋ।
ਤੇ ਸਰ, ਮੇਰੇ ਹਲਕਾ ਬਾਘਾ ਪੁਰਾਣਾ ਦੇ ਵਿੱਚ ਸ਼ਹਿਰ ਦੇ ਬਿਲਕੁਲ ਸੈਂਟਰ ਦੇ ਵਿੱਚ ਇੱਕ ਨੱਬੇ ਏਕੜ ਜ਼ਮੀਨ ਆ ਜੀ, ਨੱਬੇ ਕਨਾਲਾਂ ਜ਼ਮੀਨ ਆ ਸੌਰੀ, ਤੇ ਉਹਦਾ ਇੰਤਕਾਲ ਵੀ ਨਗਰ ਕੌਂਸਲ ਦੇ ਨਾਂ ਤੇ ਹੋਇਆ ਹੋਇਆ, ਪਰ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਕੋਈ ਬੰਦਿਆਂ ਨੇ, ਪ੍ਰਾਈਵੇਟ ਬੰਦਿਆਂ ਨੇ ਉਹ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦਾ ਡਿਸਪਿਊਟ ਚੱਲਿਆ ਜੀ। ਉਹ ਸਰ ਜਿਹੜਾ ਕੋਰਟ ਦੇ ਵਿੱਚ ਸਟੇਟਸ ਕੋ ਪਿਆ, ਤੇ ਮੈਂ ਏਜੀ ਆਫਿਸ ਨਾਲ ਵੀ ਪਿਛਲੇ ਮਹੀਨੇ ਗੱਲ ਕੀਤੀ ਸੀ, ਤਾਂ ਏਜੀ ਆਫਿਸ ਨੇ ਕਿਹਾ ਵੀ ਉਹਦਾ ਜਿਹੜਾ ਕੇਸ ਆ ਡਿਪਾਰਟਮੈਂਟ ਨੇ ਲੜਨਾ। ਤੇ ਮੈਂ ਸੰਬੰਧਿਤ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਦਾ ਕਿ ਆਪਾਂ ਜਿਹੜੇ ਡਿਪਾਰਟਮੈਂਟ ਦੇ ਆਪਣੇ ਵਕੀਲ ਨੇ ਉਹ ਉਸ ਕੇਸ ਦੀ ਪੈਰਵਾਈ ਕਰਨ, ਤਾਂ ਕਿ ਜਿਹੜਾ ਬਿਲਕੁਲ ਸੈਂਟਰ ਦੇ ਵਿੱਚ ਨੱਬੇ ਕਨਾਲਾਂ ਜਿਹੜੀ ਜਗ੍ਹਾ ਏ, ਜਿਹੜੇ ਸਰ ਛੱਪੜ ਬਣ ਚੁੱਕੇ ਆ, ਗੰਦਗੀ ਆ, ਉੱਥੇ ਅਸੀਂ ਨਗਰ ਕੌਂਸਲ ਨੂੰ ਮਿਲ ਜੇ ਤਾਂ ਉੱਥੇ ਅਸੀਂ ਵਧੀਆ ਕੋਈ ਚੀਜ਼ ਬਣਾ ਸਕੀਏ। ਇਹ ਮੇਰੀ ਬੇਨਤੀ ਸੀ। ਧੰਨਵਾਦ ਜੀ।
ਘੁੰਮਣ ਸਾਹਿਬ
ਧੰਨਵਾਦ ਸਪੀਕਰ ਸਾਹਿਬ। ਮੈਂ ਸਰਕਾਰ ਦਾ ਧਿਆਨ ਆਪਣੇ ਹਲਕੇ ਦੇ ਇੱਕ ਬਹੁਤ ਜ਼ਰੂਰੀ ਮੁੱਦੇ ਵੱਲ ਦਿਵਾਉਣਾ ਚਾਹੁੰਦਾ। ਮੇਰੇ ਹਲਕੇ ਦੇ ਪਿੰਡ ਉੱਚੀ ਬੱਸੀ ਵਿਖੇ ਆਰਮੀ ਦਾ ਐਮੀਨੇਸ਼ਨ ਡਿਪੂ ਬਣਿਆ ਹੋਇਆ, ਜਿਹਦੇ ਵੱਲੋਂ ਡਿਪੂ ਦੇ ਵੱਲੋਂ ਸਾਡੇ ਨਾਲ ਲੱਗਦੇ ਨੌ ਪਿੰਡਾਂ ਦੇ ਵਿੱਚ ਆਦੇਸ਼ ਜਾਰੀ ਕੀਤੇ ਹੋਏ ਨੇ ਕਿ ਉਹਦੇ ਵਿੱਚ ਨਾ ਤਾਂ ਨਵੀਂ ਕੰਸਟਰਕਸ਼ਨ ਹੋਵੇਗੀ, ਨਾ ਹੀ ਉੱਥੇ ਬਿਜਲੀ ਦੇ ਕਨੈਕਸ਼ਨ ਲੋਕਾਂ ਨੂੰ ਦਿੱਤੇ ਜਾਣਗੇ, ਜਿਹਦੇ ਨਾਲ ਲੋਕਾਂ ਨੂੰ ਬੜੀ ਪਰੇਸ਼ਾਨੀ ਆ ਰਹੀ ਹੈ।
ਆ ਆ ਗਿਆ, ਆ ਗਿਆ।
ਸੋ ਮੈਂ ਸਰਕਾਰ ਵੱਲੋਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਡਿਪੂ ਵਾਲੇ, ਆਰਮੀ ਡਿਪੂ ਵਾਲਿਆਂ ਨੂੰ ਕਹਿ ਕੇ ਜਿਹੜੇ ਲੋਕਾਂ ਨੂੰ ਵੱਧ ਤੋਂ ਵੱਧ ਰਾਹਤ ਦਵਾਈ ਜਾਵੇ ਔਰ ਲੋਕਾਂ ਨੂੰ ਕਨੈਕਸ਼ਨ ਔਰ ਬਿਜਲੀ ਦੇ ਕਨੈਕਸ਼ਨ ਔਰ ਲੋਕਾਂ ਨੂੰ ਜਿਹੜਾ ਮਕਾਨ ਬਣਾਉਣ ਤੇ ਰੋਕਿਆ ਗਿਆ ਹੈ, ਉਹ ਰੋਕ ਹਟਾਈ ਜਾਵੇ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ। ਧੰਨਵਾਦ ਜੀ।
ਰਾਜਾ ਜੀ, ਮਿਲੂਗਾ ਟਾਈਮ ਜੀ, ਕਿਉਂ ਆਪਾਂ ਕਰਦੇ ਹਾਂ, ਮਿਲੂਗਾ, ਮਿਲੂਗਾ,
ਧੰਨਵਾਦ ਸਪੀਕਰ ਸਾਹਿਬ। ਮੈਂ ਤੁਹਾਡੇ ਥਰੂ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਮੇਰੇ ਟਾਂਡੇ ਤੋਂ ਲੈ ਕੇ ਢੋਲਵਾਹੇ ਨੂੰ ਇੱਕ ਵਾਇਆ ਧੂਤਾਂ ਦੇ ਵਿੱਚ ਹੁੰਦੀ ਹੋਈ ਸੜਕ ਜਾ ਰਹੀ ਆ, ਜਿਹੜੀ ਬਹੁਤ ਹੀ ਲੰਮੇ ਸਮੇਂ ਤੋਂ ਰਿਪੇਅਰ ਲਈ ਵੀ ਪੈਂਡਿੰਗ ਆ, ਪਰ ਹੁਣ ਤਾਂ ਕਾਫੀ ਸਮਾਂ ਹੋ ਗਿਆ।
ਟਾਈਮ ਦੇਾਂਗੇ, ਦੇਾਂਗੇ ਟਾਈਮ।
ਮੇਰੀ ਤੁਹਾਡੇ ਥਰੂ ਮੰਤਰੀ ਸਾਹਿਬ ਨੂੰ ਬੇਨਤੀ ਆ, ਉਹ ਰੋਡ ਨੂੰ ਦੁਬਾਰਾ ਬਣਾਇਆ ਜਾਵੇ। ਉਸ ਰੋਡ ਦੇ ਉੱਤੇ ਘੱਟੋ ਘੱਟ ਵੀ ਸੌ ਤੋਂ ਡੇਢ ਸੌ ਪਿੰਡ ਦੀ ਆਵਾਜਾਈ ਆਉਣ ਜਾਣ ਦੀ। ਧੰਨਵਾਦ।
ਡਾਕਟਰ ਸੁਖਵਿੰਦਰ ਸੁੱਖੀ ਜੀ।
ਧੰਨਵਾਦ ਸਾਹਿਬ।
ਦੇਤਾ ਟਾਈਮ ਜੀ, ਤਾਂ ਦੇਤਾ। ਆਪੋਜੀਸ਼ਨ ਨੂੰ ਟਾਈਮ ਦਿੱਤਾ ਜੀ, ਬੋਲ ਰਹੇ ਨੇ ਸੁਖੀ ਜੀ। ਖੁੱਲਾ ਟਾਈਮ ਹੈ ਜੀ ਆਪਣੇ ਕੋਲ, ਕਾਹਲੀ ਕਾਹਦੀ ਜੀ? ਬੋਲਦਾ ਰਹੇ, ਤੁਹਾਨੂੰ ਕਾਹਲੀ ਕਾਹਦੀ ਹੈ? ਤੁਸੀਂ ਬਾਹਰ ਜਾਣਾ ਬੋਲ ਕੇ ਫਿਰ? ਤੁਸੀਂ ਬੋਲਣ ਤੋਂ ਬਾਅਦ ਫਿਰ ਬਾਹਰ ਜਾਣਾ? ਨਹੀਂ, ਬੋਲਣ ਤੋਂ ਬਾਅਦ ਫਿਰ ਬਾਹਰ ਜਾਣਾ? ਤੁਸੀਂ ਦਸ ਮਿੰਟ ਹਾਊਸ ਦੇ ਵਿੱਚ ਬੈਠ ਨਹੀਂ ਸਕਦੇ? ਦਸ ਮਿੰਟ ਹਾਊਸ ਦੇ ਵਿੱਚ ਬੈਠ ਨਹੀਂ ਸਕਦੇ? ਆਪਾਂ ਨੂੰ ਇੰਨੀ ਕਾਹਲੀ ਹੈ ਬਾਹਰ ਜਾਣ ਦੀ? ਨਹੀਂ, ਬਾਹਰ ਜਾਣ ਦੀ ਇੰਨੀ ਕਾਹਲੀ ਆਪਾਂ ਨੂੰ? ਤੁਸੀਂ ਚੇਅਰ ਨੂੰ ਡਿਕਟੇਟ ਨਹੀਂ ਕਰ ਸਕਦੇ। ਬੈਠੋ ਪਲੀਜ਼, ਬੈਠੋ। ਸੁਖੀ ਜੀ, ਕਰੋ ਗੱਲ।
ਧੰਨਵਾਦ ਸਰ। ਸਰ, ਪੰਜਾਬ ਸਰਕਾਰ ਦੇ ਕਰਮਚਾਰੀ ਅਤੇ ਪੈਨਸ਼ਨਰਸ ਦੀ ਬਹੁਤ ਵੱਡੀ ਪ੍ਰੋਬਲਮ ਆ ਕਿ ਉਹਨਾਂ ਨੂੰ ਇੱਕ ਹਜ਼ਾਰ ਇੱਕ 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 ਸੋਲਾਂ ਤੋਂ ਲੈ ਕੇ ਤੀਹ ਛੇ ਇੱਕੀ ਤੱਕ ਦਾ ਬਕਾਇਆ ਅਤੇ ਡੀਏ ਦੀ ਕਿਸ਼ਤ ਨਹੀਂ ਦਿੱਤੀ ਗਈ।
ਚਲਾਵਾਂਗੇ, ਨਹੀਂ ਚਲਾਵਾਂਗੇ। ਨਹੀਂ ਨਹੀਂ, ਬੁਲਾਣਾ ਕਿਉਂ ਨਹੀਂ?
ਇਸੇ ਤਰ੍ਹਾਂ ਸਰ, ਨਹੀਂ ਸਰ,
ਡਾਕਟਰ ਸਾਹਿਬ, ਸੁਖੀ ਸਾਹਿਬ, ਇੱਕ ਮਿੰਟ, ਸਾਰਿਆਂ ਨੂੰ ਟਾਈਮ ਮਿਲੂਗਾ, ਕਾਹਲੀ ਨਾ ਕਰੀਏ। ਪਲਾਨ ਪਲੀਜ਼ ਬੈਠੀਏ। ਖੁੱਲਾ ਨਹੀਂ, ਬੁਲਾਵਾਂਗੇ ਆਪਾਂ, ਬਿਲਕੁਲ ਬੁਲਾਵਾਂਗੇ, ਸਾਰਿਆਂ ਨੂੰ ਬੁਲਾਵਾਂਗੇ। ਸੁਖੀ ਜੀ ਬੁਲਾਓ, ਸਾਰਿਆਂ ਨੂੰ ਬੁਲਾਵਾਂਗੇ।
ਇਸੇ ਤਰ੍ਹਾਂ
ਨਹੀਂ ਬੋਲ ਸਕਦੇ ਕਿਉਂ ਨਹੀਂ?
ਜਿਸ ਤਰ੍ਹਾਂ ਤੁਸੀਂ ਪਿਛਲੇ
ਆਪਾਂ ਹਾਊਸ ਦਾ ਟਾਈਮ ਵਧਾ ਲਾਂਗੇ ਅੱਗੇ। ਨਹੀਂ, ਦੇ ਦਿਆਂਗੇ ਟਾਈਮ ਤੁਹਾਨੂੰ, ਮਨਾ ਥੋੜਾ ਕਰਦੇ ਹਾਂ। ਹਾਂਜੀ,
ਸਰ ਪਿਛਲੇ ਸਾਲ ਸਾਡੇ ਸਾਡੇ ਬਹੁਤ ਹੀ ਸਤਿਕਾਰਯੋਗ ਅਮਨ ਅਰੋੜਾ ਜੀ ਬੈਠੇ ਆ ਔਰ ਇਹਨਾਂ ਦੇ ਨਾਲ ਹਰਪਾਲ ਚੀਮਾ ਜੀ ਨੇ ਐਨੀ ਦਿਨੀ ਇੱਕ ਮੀਟਿੰਗ ਕੀਤੀ ਸੀ ਕਿ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਆ, ਅਸੀਂ ਉਹਨੂੰ ਜਲਦੀ ਲਾਗੂ ਕਰ ਰਹੇ ਹਾਂ। ਉਹ ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਜਲਦੀ ਲਾਗੂ ਕੀਤੀ ਜਾਵੇ। ਔਰ ਚੰਗੀ ਗੱਲ ਹੈ ਕਿ ਸਰਕਾਰ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਰਹੇ ਆ। ਉਹਦੇ ਵਿੱਚ ਸਮਗਰ ਸਿੱਖਿਆ ਅਧੀਨ ਕੰਮ ਕਰਦੇ ਠੇਕੇ ਦੇ ਆਧਾਰਿਤ ਮੁਲਾਜ਼ਮ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੰਜ ਸੌ ਪੱਚੀ ਡੇਲੀ ਵੇਜਸ ਤੇ ਕੰਮ ਕਰਨ ਵਾਲੇ ਲੋਕ ਔਰ non teaching colleges, school, government ਔਰ ਜਿਹੜੇ ਏਡਡ ਕਾਲਜ ਜਾਂ ਸਕੂਲ ਨੇ, ਉਹਨਾਂ ਦੇ ਜਿਹੜੇ ਕਰਮਚਾਰੀ, ਉਹਨਾਂ ਨੂੰ ਵੀ ਜਲਦੀ ਪੱਕਾ ਕੀਤਾ ਜਾਵੇ। ਧੰਨਵਾਦ ਸਰ।
ਇੰਦਰਜੀਤ ਕੌਰ ਮਾਨ ਜੀ। ਦੇ ਦਿੰਦੇ ਸਰ, ਦੇ ਦਿੰਦੇ, ਉਹਨਾਂ ਟਾਈਮ ਬੋਲ ਨਹੀਂ, ਸਾਰਿਆਂ ਨੂੰ ਦੇਵਾਂਗੇ, ਸਾਰਿਆਂ ਨੂੰ ਦੇਵਾਂਗੇ,
ਧੰਨਵਾਦ ਸਪੀਕਰ ਸਾਹਿਬ। ਮੈਂ ਹਾਊਸ ਦਾ ਧਿਆਨ ਇੱਕ ਬਹੁਤ ਹੀ ਸੰਜੀਦਾ ਮੁਸ- ਮਸਲਾ ਪੰਜਾਬ ਦਾ ਜਿਹਦੇ ਵੱਲ ਧਿਆਨ ਲਵਾਉਣਾ ਚਾਹੁੰਦੀ ਹਾਂ ਕਿ ਪੰਜਾਬ ਦੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਧੀਆਂ ਜਿਨ੍ਹਾਂ ਨੂੰ ਵਿਦੇਸ਼ੀ ਲਾੜੇ ਵਿਆਹ ਕੇ ਛੱਡ ਜਾਂਦੇ ਆ।
ਦੇ ਦੇ ਦਾਂਗੇ ਟਾਈਮ। ਬੋਲਦੇ ਪਏ ਨੇ ਹੁਣ, ਬੋਲਣ ਬੋਲਣ ਦੇ ਉਹਨਾਂ ਨੂੰ।
ਸਪੀਕਰ ਸਾਹਿਬ, ਮੁੱਦਾ ਬਹੁਤ ਸੰਜੀਦਾ ਆ ਔਰ ਪੰਜਾਬ ਦੀਆਂ ਬੱਚੀਆਂ ਦੇ ਨਾਲ ਸੰਬੰਧਿਤ ਆ।
ਕਿਉਂ ਨਹੀਂ ਬੋਲਣਾ?
ਮੈਂ ਬਿਲਕੁਲ ਟਾਈਮ ਦੇਵਾਂਗਾ, ਪਲੀਜ਼ ਬੈਠੋ, ਮੈਂ ਟਾਈਮ ਦੇਵਾਂਗਾ, ਬੈਠੋ ਪਲੀਜ਼।
ਨਹੀਂ ਨਹੀਂ, ਮੁੱਦਾ ਐਵੇਂ ਜਾਂਦਾ।
ਮੈਂ ਟਾਈਮ ਦੇਵਾਂਗਾ ਸਰ, ਬੋਲ ਰਹੇ ਨੇ ਹੁਣ ਮੈਂਬਰ ਸਾਹਿਬ ਬੋਲ ਰਹੇ ਨੇ, ਉਹਨਾਂ ਦੀ ਗੱਲ ਪੂਰੀ ਹੋ ਲੈਂਦੀ ਹੈ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਪੰਜਾਬ ਦੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਧੀਆਂ ਜਿਨ੍ਹਾਂ ਨੂੰ ਵਿਦੇਸ਼ੀ ਲਾੜੇ ਵਿਆਹ ਕੇ ਇੱਥੇ ਛੱਡ ਜਾਂਦੇ ਆ ਔਰ ਬਹੁਤੀਆਂ ਕੁੱਛੜ ਨਿਆਣੇ ਚੱਕੀ ਗਲੀ ਗਲੀ ਥਾਂ ਥਾਂ ਤੇ ਇਨਸਾਫ ਵਾਸਤੇ ਭਟਕਦੀਆਂ, ਨਾ ਉਹਨਾਂ ਦੇ ਸਹੁਰੇ ਵਾਲੀ ਵਾਰਸ ਬਣਦੇ ਆ ਤੇ ਨਾ ਪੇਕਿਆਂ ਦੇ ਵਿੱਚ ਕਿਤੇ ਥਾਂ ਬਣਦੀ ਆ। ਔਰ ਇਹ ਗਿਣਤੀ ਹਜ਼ਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਹੋ ਸਕਦਾ ਜੇ ਮਿਨਿਊਟਲੀ ਕੀਤੀ ਜਾਵੇ ਤਾਂ ਲੱਖਾਂ ਦੇ ਵਿੱਚ ਪਹੁੰਚ ਜਾਵੇ। ਔਰ ਉਹਨਾਂ ਦੇ ਬੱਚੇ ਜਵਾਨ ਤੱਕ ਹੋ ਜਾਂਦੇ ਆ ਔਰ ਜਿਹੜੇ ਸਹੁਰੇ ਨੇ ਉਹ ਉਹਨਾਂ ਨੂੰ ਆਪਣੀ ਬੇਦਖਲੀ ਦੇ ਨੋਟਿਸ ਜਾਰੀ ਕਰ ਦਿੰਦੇ ਆਪਣੇ ਬੱਚਿਆਂ ਨੂੰ ਕਿ ਜੀ ਅਸੀਂ ਮੁੰਡਾ ਬੇਦਖਲ ਕਰ ਦਿੱਤਾ, ਜਾਂ ਉਹ ਆਪਣੇ ਮੁੰਡਿਆਂ ਦੇ ਪਿੱਛੇ ਕੈਨੇਡਾ ਅਮਰੀਕਾ ਦੇ ਵਿੱਚ ਜਾ ਵੜਦੇ ਆ। ਮੈਂ ਤੁਹਾਡੇ ਧਿਆਨ ਤੁਹਾਡੇ ਜ਼ਰੀਏ ਹਾਊਸ ਦੇ ਧਿਆਨ ਵਿੱਚ ਇਹ ਗੱਲ ਲਿਆਉਣਾ ਚਾਹੁੰਦੀ ਕਿ ਉਹ ਹਜ਼ਾਰਾਂ ਦੀ ਗਿਣਤੀ ਵਿੱਚ ਬੱਚੀਆਂ ਤੇ ਅੱਗੋਂ ਉਹਨਾਂ ਦੇ ਬੱਚਿਆਂ ਦਾ ਕੋਈ ਭਵਿੱਖ ਨਹੀਂ ਹੈ। ਉਸ ਭਵਿੱਖ ਵਾਸਤੇ ਕੀ ਪੰਜਾਬ ਸਰਕਾਰ ਆਪਾਂ ਕੋਈ ਇਹ ਵਿਸ਼ੇਸ਼ ਉਪਰਾਲਾ ਕਰੀਏ ਕਿ ਜਿਹੜੀ ਜਾਇਦਾਦ ਹੁੰਦੀ ਆ ਸਹੁਰਿਆਂ ਦੀ, ਬੇਸ਼ੱਕ ਬੇਦਖਲੀ ਹੋਵੇ, ਬੇਸ਼ੱਕ ਕੁਛ ਵੀ ਹੋਵੇ, ਉਹ ਉਸ ਬੱਚੀ ਨੂੰ, ਉਹਦੇ ਬੱਚਿਆਂ ਨੂੰ ਉਹਦੇ ਜ਼ਿੰਦਗੀ ਦੇ ਗੁਜ਼ਰ ਬਸਰ ਵਾਸਤੇ ਕੋਈ ਨਾ ਕੋਈ ਉਪਰਾਲੇ ਕੀਤੇ ਜਾਣ। ਬਹੁਤ ਵੱਡੇ ਮਸਲੇ ਨੇ ਇਹ ਪੰਜਾਬ ਦੀਆਂ ਬੱਚੀਆਂ ਦੇ ਜੀ। ਧੰਨਵਾਦ।
ਡਾਕਟਰ ਨਛੱਤਰਪਾਲ ਜੀ।
ਬਹੁਤ ਬਹੁਤ ਧੰਨਵਾਦ। ਇੱਕ ਅਹਿਮ ਮਸਲਾ ਸੰਗਰੂਰ ਦੇ ਅੰਦਰ ਜਿਹੜੇ ਪੱਲੇਦਾਰ ਮਜ਼ਦੂਰ ਸੀਗੇ, ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਘਰ ਦੇ ਬਾਹਰ ਧਰਨਾ ਦੇ ਰਹੇ ਸੀ, ਤਾਂ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਉਹਨਾਂ ਤੇ ਪੁਲਿਸ ਪ੍ਰਸ਼ਾਸਨ ਨੇ ਲਾਠੀਚਾਰਜ ਕੀਤਾ, ਬਹੁਤ ਲੋਕ ਜ਼ਖਮੀ ਹੋਏ। ਇਸੇ ਤਰ੍ਹਾਂ ਪਿਛਲੇ ਸਾਲ ਵੀ ਜਦੋਂ ਮਜ਼ਦੂਰ ਜਥੇਬੰਦੀਆਂ ਧਰਨਾ ਪ੍ਰਦਰਸ਼ਨ ਕਰਦੀਆਂ, ਤਾਂ ਜਦੋਂ ਕੋਈ ਹੋਰ ਜਾਂਦਾ ਤਾਂ ਉਹਨਾਂ ਨੂੰ ਪੁੱਛਿਆ ਜਾਂਦਾ, ਉਹਨਾਂ ਦੀ ਜਿਹੜੀ ਮੰਗ ਆ ਉਹ ਉਹਨਾਂ ਤੋਂ ਲਈ ਜਾਂਦੀ ਆ, ਉਹਦੇ ਤੇ ਵਿਚਾਰ ਕੀਤਾ ਜਾਂਦਾ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਮਾਨਯੋਗ ਡਿਪਟੀ ਸਪੀਕਰ ਸਾਹਿਬ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਉਹ ਲੋਕ ਜਿਹੜੇ ਮਜ਼ਦੂਰੀ ਦੇ ਹਾਲਾਤ ਨਾਲ ਲੜ ਰਹੇ, ਆਪਣੀ ਹੱਕਾਂ ਮੰਗ ਰਹੇ ਆ, ਜਿਹੜੇ ਦੀ ਲੜਾਈ ਆਪਾਂ ਸਾਰੇ ਲੜਦੇ ਰਹੇ ਆ, ਜਦੋਂ ਉਹ ਆਪਣੀਆਂ ਮੰਗਾਂ ਮੰਗਣ ਜਾਂਦੇ ਆ ਤਾਂ ਉਹਨਾਂ ਨੂੰ ਕੁੱਟਿਆ ਮਾਰਿਆ ਜਾਂਦਾ, ਉਹਨਾਂ ਨੂੰ ਜ਼ਖਮੀ ਕੀਤਾ ਜਾਂਦਾ। ਇਸ ਕਰਕੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਔਰ ਜਿਹੜੇ ਅਫਸਰਾਂ ਨੇ ਉਹਨਾਂ ਤੇ ਲਾਠੀ ਚਾਰਜ ਕੀਤਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਧੰਨਵਾਦ।
ਮਾਨਯੋਗ ਮੈਂਬਰ ਸ਼ੈਰੀ ਕਲਸੀ ਜੀ।
ਧੰਨਵਾਦ ਸਪੀਕਰ ਸਾਹਿਬ। ਮੈਂ